ਕਿਆ ਸਾਡੇ ਮੁੱਖ ਮੰਤਰੀ ਜੀ, ਕਿਆ ਸਾਡੇ ਮੰਤਰੀ ਇੰਨੇ ਨਲਾਇਕ ਨੇ ਕਿ ਉਹਨਾਂ ਦੇ ਦਫ਼ਤਰ 'ਚ ਆਈਆਂ ਚਿੱਠੀਆਂ ਨੂੰ ਵੀ ਨਹੀਂ ਪੜ੍ਹ ਸਕਦੇ? ਕਿਆ ਝੂਠੀ ਪੀਆਰ ਐਕਸਰਸਾਈਜ਼ ਕਰਨੀ ਜ਼ਰੂਰੀ ਹੈ? ਲੋਕਾਂ ਨੂੰ ਹਰ ਗੱਲ ਤੇ ਝੂਠ ਬੋਲਣਾ, ਗੁੰਮਰਾਹ ਕਰਨਾ, ਫਰੇਬ ਕਰਨਾ, ਇਹ ਆਮ ਆਦਮੀ ਪਾਰਟੀ ਦੀ ਫਿਤਰਤ ਬਣ ਗਈ ਹੈ। ਕਰਨਾ ਕੁਝ ਹੈ ਨਹੀਂ ਔਰ ਦੂਸਰੇ ਨੂੰ ਬਲੇਮ ਇਸ ਤਰੀਕੇ ਨਾਲ ਕਰਨਾ ਹੈ ਕਿ ਲੋਕਾਂ ਨੂੰ ਇਹ ਲੱਗੇ ਕਿ ਬੜੇ ਬੜੇ ਸੱਚੇ ਬੋਲ ਰਹੇ ਜੀ, ਬੜੇ ਸਾਡੇ ਹਿਤੈਸ਼ੀ ਨੇ। ਅੱਜ Punjab ਦੀ ਜਨਤਾ ਮੱਥੇ ਤੇ ਹੱਥ ਮਾਰ ਕੇ ਰੋਂਦੀ ਹੈ, ਕਿੱਥੋਂ ਇਹ 92 ਨਿਕੰਮੇ ਅਸੀਂ ਚੁਣ ਲਿੱਤੇ ਜਿਹੜੇ ਝੂਠ ਔਰ ਫਰੇਬ ਤੋਲਣ ਤੇ ਲੱਗੇ ਨੇ। ਸਾਡੇ ਮੁੱਖ ਮੰਤਰੀ ਜੀ ਨੇ ਕੁਝ ਇਸ਼ੂਜ਼ ਜਿਹੜੇ ਚੱਕੇ ਸੀਗੇ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ 35 ਲੱਖ ਕਦੀ 55 ਲੱਖ ਜਿਹੜੇ ਕਾਰਡ ਕੱਟਣ ਜਾ ਰਹੀ ਹੈ, ਰਾਸ਼ਨ ਬੰਦ ਕਰ ਦਿੱਤਾ, ਜੁਲਾਈ ਅਗਸਤ ਦਾ ਰਾਸ਼ਨ ਨਹੀਂ ਭੇਜਿਆ। ਔਰ ਜਦੋਂ ਮੈਂ ਫੈਕਟਸ ਵੈਰੀਫਾਈ ਕੀਤੇ, 1% ਨਹੀਂ, 2% ਨਹੀਂ, 10% ਨਹੀਂ, 20% ਨਹੀਂ, 30% ਨਹੀਂ, 90% ਨਹੀਂ, 100 ਦੇ 100% ਇਹਨਾਂ ਦੀਆਂ ਸਟੇਟਮੈਂਟਾਂ ਝੂਠ ਨੇ। ਔਰ ਮੈਂ ਤੁਹਾਨੂੰ ਬਕਾਇਦਾ ਫਿਗਰਸ ਦੇ ਕੇ ਡਾਟਾਸ ਦੇ ਨਾਲ ਸਾਰਾ ਐਕਸਪਲੇਨ ਕਰਾਂਗਾ। ਮਤਲਬ ਇੰਨਾ ਵੀ ਝੂਠ ਕੀ ਹੁੰਦਾ ਹੈ? ਉਹ ਆਟੇ 'ਚ ਲੂਣ ਤੇ ਪਾਉਂਦਾ ਦੇਖਿਆ ਸੀਗਾ, ਲੂਣ 'ਚ ਚੁੰਡੀ ਆਟੇ ਦੀ ਪਾਉਂਦੀ ਤੇ ਪਹਿਲੀ ਵਾਰੀ ਦੇਖੀ ਹੈ ਮੈਂ। ਔਰ ਉਹ ਵੀ ਭਗਵੰਤ ਮਾਨ ਹੀ ਕਰ ਸਕਦੇ ਨੇ, ਕਿਉਂਕਿ ਪੁਰਾਣਾ ਕਿਰਦਾਰ ਰਿਹਾ। ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪੁਰਾਣੇ ਕਿਰਦਾਰ ਰਹੇ ਨੇ ਮਰਾਸੀਆਂ ਵਾਲੇ, ਪਰ ਹੁਣ ਤੇ ਮੁੱਖ ਮੰਤਰੀ ਨੇ ਤੇ ਮੁੱਖ ਮੰਤਰੀ ਦੀ ਤਰ੍ਹਾਂ ਬਿਹੇਵ ਕਰਨਾ ਚਾਹੀਦਾ। ਉਹ ਉਹਨਾਂ ਦਾ ਕਲਾ ਦਾ ਕੇਂਦਰ ਸੀਗਾ, ਇੱਕ ਅੱਛੇ ਮਰਾਸੀ ਦੀ ਐਕਟਿੰਗ ਬੜੀ ਅੱਛੀ ਕਰਦੇ ਸੀਗੇ ਉਸ, ਔਰ ਸਾਰੇ Punjab ਵਾਲੇ ਉਸ ਦੀ ਐਪਰੀਸ਼ੀਏਟ ਵੀ ਕਰਦੇ ਸੀਗੇ। ਲੇਕਿਨ ਉਹਨਾਂ ਨੂੰ ਸਮਝਣਾ ਪਏਗਾ ਕਿ ਹੁਣ ਮੈਂ ਸਟੇਜ ਆਰਟਿਸਟ ਨਹੀਂਗਾ, ਮੈਂ ਸਟੇਟ ਨੂੰ ਚਲਾਉਣ ਵਾਲਾ ਮੁੱਖ ਮੰਤਰੀ ਹਾਂ। ਮੈਨੂੰ ਲੱਗਦਾ ਕਿ ਉਹ ਸਟੇਜ ਔਰ ਸਟੇਟ ਦੇ ਵਿੱਚ ਫਰਕ ਸ਼ਾਇਦ ਹਜੇ ਤੱਕ ਸਮਝ ਨਹੀਂ ਪਾਏ। ਵਿਸ਼ੇ ਸ਼ੁਰੂ ਹੋਇਆ KYC ਤੋਂ। Supreme Court ਦੀ ਡਾਇਰੈਕਸ਼ਨਸ ਦੇ ਉੱਤੇ ਥਰੂ ਆਊਟ ਦਾ ਕੰਟਰੀ, ਇਹ ਨਹੀਂ ਕਿ ਇਕੱਲੇ Punjab ਵਾਸਤੇ, ਪੂਰੇ ਦੇਸ਼ ਭਰ ਦੇ ਵਿੱਚ ਜਿੰਨੇ ਵੀ ਰਾਸ਼ਨ ਕਾਰਡ ਹੋਲਡਰਸ ਨੇ, ਜਿਨ੍ਹਾਂ ਨੂੰ NFSA, National Food Safety Act ਦੇ ਤਹਿਤ ਮੁਫਤ ਰਾਸ਼ਨ ਦਿੱਤਾ ਜਾਂਦਾ ਹੈ, ਉਹਨਾਂ ਦਾ KYC Supreme Court ਨੇ ਮੈਂਡੇਟਰੀ ਕਰ ਦਿੱਤਾ। ਉਸ ਸੰਬੰਧ ਦੇ ਵਿੱਚ ਸਾਰੀਆਂ ਸਟੇਟਾਂ ਨੂੰ ਸਮੇਂ-ਸਮੇਂ ਸਿਰ ਲਿਖਿਆ ਜਾਂਦਾ ਰਿਹਾ। ਜਿੰਨਾ ਕਿ ਲੇਟੈਸਟ ਮੈਂ ਪ੍ਰੋਕਿਉਰ ਕਰ ਸਕਿਆ, 17/3/2023, ਇਸ ਤੋਂ ਵੀ ਪਹਿਲਾਂ ਲੈਟਰਸ ਹੋਣਗੀਆਂ, ਲੇਕਿਨ ਜਿਹੜੀ ਮੈਂ ਪ੍ਰੋਕਿਉਰ ਕਰ ਪਾਇਆ, ਤੁਹਾਨੂੰ ਦਿਖਾ ਵੀ ਰਹੇ ਅਸੀਂ ਸਕਰੀਨ ਦੇ ਉੱਤੇ, 17/3/2023 ਦੀ ਲੈਟਰ ਮੇਰੇ ਕੋਲ ਪ੍ਰੋਕਿਉਰ ਹੋ ਸਕੀ ਕਿ ਜਿਹੜੀ ਸਾਰੀਆਂ ਸਟੇਟਸ ਨੂੰ ਸੈਂਟਰ ਨੇ ਲਿਖਿਆ ਕਿ ਇਮੀਡੀਏਟਲੀ KYC ਜਿਹੜਾ ਹੈਗਾ ਕੀਤਾ ਜਾਵੇ। ਔਰ ਇਹਦੇ ਬਾਅਦ ਸਾਰੀਆਂ ਸਟੇਟਾਂ ਨੂੰ ਇਨਕਲੂਡਿੰਗ Punjab ਅਨੇਕਾਂ ਲੈਟਰਾਂ ਲਿਖੀਆਂ ਗਈਆਂ, 17/3/23, 19/6/23, 18/10/23, 6/1/24, 16/1/24, 18/1/24, 25/1/24, 31/1/24, 7/2/24, 27/2/24, 5/4/24, 12/4/24, 27/5/24, 9/10/24, 20/3/25, 25/3/25, 4/4/25, 30/5/25, 8/7/25 ਔਰ 7/8/25। ਇਹ ਮੇਰੇ ਕੋਲ ਇਸ ਵੇਲੇ ਤਾਂ ਮੇਰੇ ਕੋਲ 21 ਲੈਟਰਸ ਜਿਹੜੀ ਹੈਗੇ ਇਨ ਹੈਂਡ ਹੈਗੀਆਂ ਨੇ, ਜਿਹੜੀਆਂ ਸਮੇਂ-ਸਮੇਂ ਸਿਰ ਸਰਕਾਰ ਨੂੰ ਲਿਖੀਆਂ ਗਈਆਂ ਕਿ Supreme Court ਦੀ ਡਾਇਰੈਕਸ਼ਨਸ ਹੈਗੀਆਂ ਨੇ, Supreme Court 'ਚ ਰਿਪੋਰਟ ਕਰਨੀ ਪੈਂਦੀ ਹੈ, ਕੇਸ ਫਿਕਸ ਹੁੰਦਾ ਹੈ, ਸ਼ਾਰਟ ਡੇਟਸ ਤੇ Supreme Court ਫਿਕਸ ਕਰ ਰਿਹਾ ਹੈ ਤੇ ਤੁਸੀਂ ਆਪਣੇ KYC data ਨੂੰ ਕੰਪਲੀਟ ਕਰੋ। ਮੈਂ ਫਿਰ ਵੀ ਇਸ ਗੱਲ ਦੀ ਵਧਾਈ ਵੀ ਦੇਵਾਂਗਾ ਕਿ ਸਾਡੀ Punjab ਸਰਕਾਰ ਨੇ 90% ਡਾਟਾ KYC ਦਾ ਪੂਰਾ ਕੀਤਾ, 10% ਸਿਰਫ ਰਹਿੰਦਾ ਹੈਗਾ। ਔਰ ਉਸ ਨੂੰ ਪੂਰਾ ਕਰਨ ਵਾਸਤੇ ਆਪਾਂ ਇਹਦੀ ਹਾਈਪ ਤੋਂ ਬਣਾਤੀ ਜੀ, ਕੇਂਦਰ ਨੇ ਕਹਿਤਾ ਜੀ KYC ਨਹੀਂ ਕਰਾਂਗੇ ਤੇ ਜੀ ਸਾਡਾ ਰਾਸ਼ਨ ਬੰਦ ਹੋ ਜਾਏਗਾ। 21 ਲੈਟਰਸ ਮੇਰੇ ਹੈਂਡ ਨੇ ਔਰ ਮੈਂ ਦੱਸਣੀ ਚਾਹਾਂਗਾ ਕਿ ਹੁਣ ਤੱਕ ਇਸ ਮਾਮਲੇ ਦੇ ਵਿੱਚ ਇਹ 30/5 ਦੀ ਪ੍ਰਹਲਾਦ ਜੋਸ਼ੀ ਦੀ ਲੈਟਰ ਹੈ ਸਾਰੀ ਸਟੇਟਸ ਨੂੰ। ਉਹ ਲਿਖਿਆ ਕਿ ਹੁਣ ਤੱਕ 31 ਐਕਸਟੈਂਸ਼ਨ ਦਿੱਤੀਆਂ ਜਾ ਚੁੱਕੀਆਂ ਨੇ। ਦਿਖਾ ਦਿਓ, 31 ਐਕਸਟੈਂਸ਼ਨਸ ਹੁਣ ਤੱਕ ਇਸ ਕੇਸ 'ਚ ਦਿੱਤੀਆਂ ਜਾ ਚੁੱਕੀਆਂ ਨੇ। ਕਿਆ ਇਹ ਵੀ ਧੱਕਾ ਹੈ? ਜਿਸ ਮਾਮਲੇ ਵਿੱਚ 31 ਐਕਸਟੈਂਸ਼ਨਸ ਦਿੱਤੀਆਂ ਜਾ ਚੁੱਕੀਆਂ ਹੋਣ ਤੇ ਉਹਦੇ ਵਾਸਤੇ ਵੀ ਭਗਵੰਤ ਮਾਨ ਕਹਿਣ ਜੀ ਕਿ ਸਾਡੇ ਤੇ ਧੱਕਾ ਕੀਤਾ ਜਾ ਰਿਹਾ ਹੈ।
ਔਰ ਫਿਰ ਜਿਹੜੀ ਗੱਲ ਹੁਣ ਆਪਾਂ ਆ ਜਾਈਏ ਕਿ ਐਲੀਜੀਬਿਲਟੀ ਔਰ ਜਿਹੜੇ ਇਸ਼ੂਜ਼ ਦੇ ਉੱਤੇ ਚੱਲਦਾ ਪਿਆ ਮਾਮਲਾ, ਇੱਕ ਗੱਲ ਬੜੀ ਕਲੀਅਰ ਹੈਗੀ ਹੈ, ਨੈਸ਼ਨਲ ਫੂਡ ਸੇਫਟੀ ਐਕਟ ਦੇ ਤਹਿਤ ਜਿਹੜੇ ਵੀ ਕ੍ਰਾਈਟੇਰੀਆ ਫਿਕਸ ਕਰਨਾ ਹੈ, ਉਹ ਸਟੇਟ ਗਵਰਨਮੈਂਟ ਦਾ ਪ੍ਰੈਰੋਗੇਟਿਵ ਹੈ ਕਿ ਉਹਦੇ ਚ ਕਿਹੜੇ ਲੋਕ ਉਹਦੀ ਗਰੀਬੀ ਰੇਖਾ ਚ ਆਉਂਦੇ ਨੇ ਔਰ ਕਿਹਨਾਂ ਨੂੰ ਉਹਦੇ ਚ ਫ੍ਰੀ ਰਾਸ਼ਨ ਦੇਣਾ। ਇਹ ਚ ਸੈਂਟਰ ਦਾ ਕੋਈ ਲੈਣਾ ਦੇਣਾ ਨਹੀਂ। Section 10 of the National Food Safety Act ਬੜਾ ਕਲੀਅਰਲੀ ਡਿਫਾਈਨ ਕਰਦਾ ਹੈ ਕਿ it is a prerogative of the state government to fix the criteria for the eligibility of the free ration. ਇਹ ਚ ਕੇਂਦਰ ਸਰਕਾਰ ਕਿੱਥੋਂ ਆ ਗਈ? ਕ੍ਰਾਈਟੇਰੀਆ ਤੁਸੀਂ ਫਿਕਸ ਕੀਤਾ ਹੈ। ਔਰ ਹੁਣ ਜਦੋਂ ਕ੍ਰਾਈਟੇਰੀਆ ਤਾਂ ਤੁਹਾਡਾ ਫਿਕਸਡ ਹੈਗਾ ਜੀ, ਜਦੋਂ ਤੁਹਾਡਾ 90% ਡਾਟਾ ਜਿਹੜਾ ਫੀਡਡ ਡਾਟਾ ਉਹ ਉੱਪਰ ਗਿਆ ਤੇ ਤੁਹਾਨੂੰ ਪਤਾ ਹੈ ਕਿ ਡਾਟਾ ਰੀਕਨਸਾਈਲ ਵੀ ਹੁੰਦਾ, ਕੋਈ ਵੀ ਡਾਟਾ ਹੋਵੇ ਰੀਕਨਸਾਈਲ ਤਾਂ ਹੋਣਾ ਹੀ ਹੈ ਨਾ। ਤੇ ਜਦੋਂ ਰੀਕਨਸਾਈਲ ਹੋਇਆ Punjab ਦਾ ਡਾਟਾ, ਉਹ ਚ ਨਿਕਲੇ ਜੀ ਕਿ ਡੁਪਲੀਕੇਟ ਬੈਨੀਫੀਸ਼ੀਅਰੀਜ਼ ਜਿਹੜੇ ਹੈਗੇ ਨੇ 10,147, ਹਾਂ 10,147 ਸਾਇਲੈਂਟ ਰਾਸ਼ਨ ਕਾਰਡ ਹੋਲਡਰਸ, ਯਾਨੀ ਕਿ ਜਿਨ੍ਹਾਂ ਨੇ ਪਿਛਲੇ 1 ਸਾਲ ਦੇ ਵਿੱਚ ਜਿਹੜਾ ਹੈਗਾ ਕੋਈ ਰਾਸ਼ਨ ਨਹੀਂ ਲਿੱਤਾ, 21,317। ਡਿਸੀਜ਼ਡ ਬੈਨੀਫੀਸ਼ੀਅਰੀਜ਼, ਆਧਾਰ ਕਾਰਡ ਦੇ ਮਾਧਿਅਮ ਨਾਲ ਵੈਰੀਫਾਈ ਹੋ ਜਾਂਦਾ ਕਿ ਕਿਹੜਾ ਕਿਸ ਦੀ ਡੈਥ ਹੋ ਗਈ, 7511। Single person ration card holder 1570। ਹੁਣ ਇਹ ਤਾਂ ਹੋ ਗਿਆ ਇੱਕ ਬਲਾਕ। ਸੁਭਾਵਿਕ ਹੈ ਕਿ ਜਿਹੜੇ ਮਰ ਚੁੱਕੇ ਉਹਨਾਂ ਨੂੰ ਰਾਸ਼ਨ ਨਹੀਂ ਦਿੱਤਾ ਜਾ ਸਕਦਾ, ਜਿਹੜੇ ਡੁਪਲੀਕੇਟ ਬੈਨੀਫੀਸ਼ੀਅਰੀ ਉਹਨਾਂ ਨੂੰ ਰਾਸ਼ਨ ਨਹੀਂ ਦਿੱਤਾ ਜਾ ਸਕਦਾ, ਜਿਹੜੇ ਨੇ 12 ਮਹੀਨੇ ਪਿਛਲੇ ਇੱਕ ਰਾਸ਼ਨ ਨਹੀਂ ਲਿੱਤਾ ਉਹ ਕੌਣ ਲੋਕ ਨੇ? ਇੱਕ ਸਾਲ 'ਚ ਜਿਹਨਾਂ ਨੇ ਰਾਸ਼ਨ ਨਹੀਂ ਲਿੱਤਾ ਉਹ ਕੌਣ ਲੋਕ ਨੇ? ਕਿਆ ਉਹਨਾਂ ਨੂੰ ਵੈਰੀਫਾਈ ਕਰਨ ਵਾਸਤੇ ਕਹਿਣਾ ਇਹ ਗੁਨਾਹ ਹੈ? ਕੇਂਦਰ ਨੇ ਆਪਣੀ ਜਿਹੜੀ ਲੈਟਰ ਹੈਗੀ ਹੈ ਜਿਹਦਾ ਇਹ ਰੌਲਾ ਪਾਉਂਦੇ ਨੇ ਕਿ ਸਾਡੇ ਨਾਮ ਕੱਟਣ ਨੂੰ ਕਹਿ ਦਿੱਤਾ, 8 ਜੁਲਾਈ 2025 ਨੂੰ ਇੱਕ ਲੈਟਰ ਰਾਹੀਂ ਦੱਸਿਆ ਕਿ ਕੰਪਰੀਹੈਂਸਿਵ ਐਕਸਰਸਾਈਜ਼ ਦੇ ਜਿਹੜਾ ਹੈਗਾ ਆਰਸੀਐਮ ਡਾਟਾ ਜਿਹੜਾ ਮੈਚਿੰਗ ਜੋ ਕੀਤੀ ਗਈ, ਉਹਦੇ 'ਚ ਇਨਕਮ ਟੈਕਸ ਡਿਪਾਰਟਮੈਂਟ ਦਾ ਡਾਟਾ ਹੁੰਦਾ ਹੈ, ਉਹਦੇ ਚ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ the data ਹੁੰਦਾ ਹੈ, ਮਿਨਿਸਟਰੀ ਆਫ ਰੋਡ ਟਰਾਂਸਪੋਰਟ the data ਹੁੰਦਾ ਹੈ। ਜਦੋਂ ਸਾਰਾ ਡਾਟਾ ਹੋਰ ਵੀ ਅਲਾਈਡ ਜਿਹੜੀਆਂ ਮਿਨਿਸਟਰੀਜ਼ ਹੈਗੀਆਂ ਨੇ, ਉਹ ਜੋ ਡਾਟਾ ਕੰਪਾਈਲ ਕਰਕੇ ਸਾਹਮਣੇ ਆਇਆ ਤੇ ਉਹਨਾਂ 'ਚ ਇਹਨਾਂ ਦੇ ਮੁਤਾਬਕ ਕ੍ਰਾਈਟੇਰੀਆ ਸਟੇਟ ਗਵਰਨਮੈਂਟ ਨੇ ਫਿਕਸ ਕੀਤਾ ਹੈ, ਉਹਦੇ ਮੁਤਾਬਕ ਇਹਨਾਂ ਨੇ ਕ੍ਰਾਈਟੇਰੀਆ ਫਿਕਸ ਕੀਤਾ ਕਿ 6 ਲੱਖ ਦੀ ਆਮਦਨ ਤੱਕ ਵਾਲਿਆਂ ਨੂੰ ਫ੍ਰੀ ਰਾਸ਼ਨ ਦਿੱਤਾ ਜਾਏਗਾ। ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ ਜਦੋਂ ਡਾਟਾ ਕੰਪੇਅਰ ਹੋਇਆ, 9,44,721 ਬੈਨੀਫੀਸ਼ੀਅਰੀ ਐਸੇ ਨਿਕਲੇ ਜਿਨ੍ਹਾਂ ਦੀ ਰਿਟਰਨਾਂ ਇਨਕਮ ਟੈਕਸ ਦੀਆਂ 6 ਲੱਖ ਤੋਂ ਉੱਪਰ ਆ ਰਹੀਆਂ ਨੇ।
9,44,000।
721। ਹੁਣ ਕਿਆ ਇਹ ਕਸੂਰ ਕੇਂਦਰ ਸਰਕਾਰ ਦਾ ਹੈ? ਫਿਰ ਇਹਦੇ ਬਾਅਦ 20 ਲੱਖ ਦੀ ਟਰਨਓਵਰ ਇਹਨਾਂ ਨੇ ਫਿਕਸ ਕੀਤੀ ਹੋਈ ਸੀ ਕ੍ਰਾਈਟੇਰੀਆ 'ਚ, ਜਿਹੜਾ ਕੋਈ ਵਪਾਰ ਕਰਦਾ ਹੈ। 896 ਕਾਰਡ ਹੋਲਡਰਸ ਐਸੇ ਮਿਲੇ ਜਿਨ੍ਹਾਂ ਦੀ ਸੇਲ ਜਿਹੜੀ ਹੈਗੀ, ਟਰਨਓਵਰ ਜਿਹੜੀ ਹੈਗੀ, ਗ੍ਰੋਸ ਟਰਨਓਵਰ ਜਿਹੜੀ ਹੈਗੀ 20 ਲੱਖ ਤੋਂ ਉੱਪਰ ਹੈ। Again, this criteria was fixed by the state government. Four wheeler the criteria state government ਨੇ ਫਿਕਸ ਕੀਤਾ। 24,097 ਬੈਨੀਫੀਸ਼ੀਅਰੀਜ਼ ਐਸੇ ਨੇ those are having four wheelers, ਔਰ 5399 ਬੈਨੀਫੀਸ਼ੀਅਰੀਜ਼ ਐਸੇ ਨੇ ਜਿਹੜੇ ਪ੍ਰਾਈਵੇਟ ਲਿਮਟਿਡ ਕੰਪਨੀ 'ਚ ਡਾਇਰੈਕਟਰ ਨੇ। ਹੁਣ ਮੈਨੂੰ ਇਹ ਦੱਸੋ, ਜੇ ਕੇਂਦਰ ਸਰਕਾਰ ਨੇ ਕਿਹਾ ਕਿ ਸਾਡੇ ਮੁਤਾਬਕ ਜੋ ਤੁਹਾਡਾ eligibility criteria state government Punjab ਸਰਕਾਰ ਨੇ ਫਿਕਸ ਕੀਤਾ, ਆ ਚਾਰ ਕੈਟਾਗਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡੇ ਕੋਲ ਆਹ ਡਾਟਾ ਆਇਆ ਹੈ, ਤੁਸੀਂ ਇਸ ਨੂੰ ਰੀਵੈਰੀਫਾਈ ਕਰ ਲਓ, ਕਿਆ ਨਹੀਂ ਕਰਨਾ ਚਾਹੀਦਾ? ਰੀਵੈਰੀਫਾਈ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ? ਜੇ ਕਿਤੇ ਡਿਸਕ੍ਰਿਪੈਂਸੀ ਆਈ ਹੈ, ਸਾਹਮਣੇ ਆਈ ਹੈ, ਤਾਂ ਰੀਵੈਰੀਫਾਈ ਕਰ ਲਓ। ਇਹ 'ਚ ਕੀ ਗਲਤ ਕਰਤਾ ਜੀ ਉਹਨਾਂ ਨੇ, ਦੱਸੋ ਮੈਨੂੰ। ਹੁਣ ਮੈਂ ਆਣਾ ਪਹਿਲੇ ਚਾਰਾਂ ਵਾਲੇ ਇਸ਼ੂ ਦੇ ਉੱਤੇ, ਜਿਹੜੇ duplicate beneficiary, silent beneficiary, deceased beneficiary ਔਰ ਸਿੰਗਲ ਰਾਸ਼ਨ ਕਾਰਡ ਹੋਲਡਰਸ ਵਾਲੇ ਦੇ ਇਸ਼ੂ ਤੇ। ਉਹਦੇ ਵਾਸਤੇ ਮੈਂ ਤੁਹਾਨੂੰ ਕਲੀਅਰ ਕਰ ਦਿਆਂ ਕਿ Punjab ਦੇ ਜਿਹੜਾ ਰਾਸ਼ਨ ਦਿੱਤਾ ਜਾਂਦਾ ਹੈ, ਉਹ ਕਿਉਂਕਿ Punjab ਇੱਥੋਂ ਹੀ ਦਿੱਤਾ ਜਾਂਦਾ, ਸਰਕਾਰ ਆਪ ਪ੍ਰੋਕਿਉਰ ਕਰ ਲੈਂਦੀ ਉਸ ਨੂੰ। ਔਰ ਇਹਦੇ 'ਚ ਮੈਂ ਇੱਕ ਗੱਲ ਕਲੀਅਰ ਕਰ, ਸੈਂਟਰ ਦਾ ਕੰਮ ਹੈ ਪ੍ਰੋਕਿਉਰਮੈਂਟ, ਟਰਾਂਸਪੋਰਟੇਸ਼ਨ ਔਰ ਗੋਡਾਊਨ ਤੱਕ ਪਹੁੰਚਾਉਣਾ। ਸਟੇਟਸ ਦਾ ਕੰਮ ਹੈਗਾ ਗੋਡਾਊਨਸ ਤੋਂ movement, identification of beneficiaries, ration depots ਦੇ ਲਾਇਸੈਂਸਸ ਇਸ਼ੂ ਕਰਨੇ, ਉਹਨਾਂ ਦੇ ਥਰੂ ਡਿਸਟ੍ਰੀਬਿਊਸ਼ਨ ਕਰਨੀ।
ਇਹ ਕੰਮ ਸਟੇਟ ਗਵਰਨਮੈਂਟ ਦਾ। Punjab ਦਾ ਜਿਹੜਾ ਕੋਟਾ ਹੈਗਾ ਐਜ਼ ਪਰ ਦਾ ਬੈਨੀਫੀਸ਼ੀਅਰੀਜ਼ ਲਗਭਗ 52 72,500 510 ਮੀਟ੍ਰਿਕ ਟਨ ਦਾ ਹੈ ਪਰ ਮੰਥ, ਜਿਹਦੇ ਚ ਹਰ ਇੱਕ ਰਾਸ਼ਨ ਕਾਰਡ ਹੋਲਡਰ ਦੇ ਪਰ ਮੈਂਬਰ 5 ਕਿਲੋ ਫ੍ਰੀ ਰਾਸ਼ਨ ਮਿਲਦਾ ਹੈ ਉਸ ਨੂੰ, ਔਰ ਜਿਹੜਾ ਅੰਤੋਦੈ ਯੋਜਨਾ ਚ ਇਰਰਿਸਪੈਕਟਿਵ ਆਫ the members 35 kilo ਉਸ ਨੂੰ ਫੂਡ ਗ੍ਰੇਨ ਮਿਲਦੀ ਹੈਗੀ ਹੈ। ਪਰ ਮੰਥ ਦਾ ਜਿਹੜਾ ਫਿਕਸ ਕੋਟਾ ਉਹਨਾਂ ਦਾ ਇਸ ਵੇਲੇ 510 ਮੀਟ੍ਰਿਕ ਟਨ। ਹੁਣ ਇਹ ਕਹਿੰਦੇ ਨੇ ਜਦੋਂ ਅਸੀਂ ਆਏ ਆ ਉਦੋਂ ਦੀ ਕੇਂਦਰ ਦੀ ਸਰਕਾਰ ਕੱਟ ਤੇ ਕੱਟ ਲਾਈ ਜਾਂਦੀ ਹੈ, ਰਾਸ਼ਨ ਜਿਹੜਾ ਹੈਗਾ ਪੂਰਾ ਨਹੀਂ ਭੇਜਦੀ। ਕਦੀ ਇੱਕ ਬਹਾਨੇ ਕੱਟ ਲਾ ਦਿੰਦੀ, ਕਦੀ ਦੂਸਰੇ ਬਹਾਨੇ ਕੱਟ ਲਾਉਂਦੀ। ਪਰ ਝੂਠ ਤੇ ਦੇਖੋ ਨਾ, ਆ ਡਾਟਾ ਤੁਹਾਡੇ ਸਾਹਮਣੇ ਹੈ। 22-23 ਦੇ ਵਿੱਚ 8,49,697 ਮੀਟ੍ਰਿਕ ਟਨ ਜਿਹੜਾ ਹੈਗਾ Punjab ਨੂੰ ਦਿੱਤਾ ਗਿਆ ਰਾਸ਼ਨ ਵੰਡਣ ਵਾਸਤੇ, 49,697 ਮੀਟ੍ਰਿਕ ਟਨ
ਕੋਟਾ ਸੀ 72,510
ਪਰ ਮੰਥ ਦਾ ਹੈਗਾ ਨਾ, ਇਹ ਫੁੱਲ ਈਅਰ ਦਾ।
ਪੂਰੇ, ਠੀਕ ਹੈ।
ਸਾਰੇ ਸਾਲ।
ਠੀਕ ਹੈ ਜੀ। ਮਤਲਬ this is the present 72,510। ਮੈਂ ਹੁਣ ਪ੍ਰੈਜ਼ੈਂਟ ਦੱਸਿਆ, ਉਸ ਲਈ ਹੋ ਸਕਦਾ 22-23 ਚ ਥੋੜਾ ਘੱਟ ਹੋਵੇ, ਮਗਰ ਜੋ ਕੋਟਾ ਹੋਏਗਾ ਉਸੇ ਵੇਲੇ ਤੁਹਾਡੇ ਕਾਰਡ ਹੋਲਡਰਸ ਹੋਣਗੇ, ਬੈਨੀਫੀਸ਼ੀਅਰੀਜ਼ ਹੋਣਗੇ, ਉਸ ਹਿਸਾਬ ਨਾਲ ਕੋਟਾ ਫਿਕਸ ਹੋ ਜਾਂਦਾ।
60-65।
ਤੇ ਅੱਜ ਦੀ ਡੇਟ ਦੇ ਵਿੱਚ ਮੈਂ ਦੱਸਾਂ ਕਿ ਅੱਜ ਦੀ ਡੇਟ 'ਚ 72,510 ਹੈਗਾ। 23-24 ਦੇ ਵਿੱਚ ਇਹ ਵੱਧ ਕੇ 8,50,773 ਹੋ ਗਿਆ। ਇਹ ਕਹਿੰਦੇ ਅਸੀਂ ਕੱਟਦੇ ਪਏ ਹਾਂ, ਲੇਕਿਨ ਡਿਸਟ੍ਰੀਬਿਊਸ਼ਨ ਵਾਸਤੇ ਰਾਸ਼ਨ ਵੱਧਦਾ ਪਿਆ ਵਾ। ਔਰ 24-25 ਦੇ ਵਿੱਚ 8,86,433 ਮੀਟ੍ਰਿਕ ਟਨ, ਇਹ ਵਧਿਆ ਕਿ ਘਟਿਆ ਜੀ? ਪਤਾ ਨਹੀਂ ਜਾਂ ਤੇ ਕਿਹੜਾ ਚਸ਼ਮਾ ਅਰਵਿੰਦ ਕੇਜਰੀਵਾਲ ਨੇ ਇਹਨਾਂ ਨੂੰ ਦਿੱਤਾ, ਜਿਹਨੂੰ ਲਾ ਕੇ ਸਾਡੇ ਮੁੱਖ ਮੰਤਰੀ ਔਰ ਸਾਡੇ ਮੰਤਰੀ ਬਿਆਨ ਦਿੰਦੇ ਨੇ। ਉਹ ਪੰਜਾਬੀ ਕਹਿੰਦੇ ਇਹੋ ਜਿਹੀ ਗੱਲ ਤੇ ਅੰਨ੍ਹਿਆਂ ਨੂੰ ਵੀ ਦਿਖਦੀ ਹੈ, ਇਹ ਤੇ ਫੇਰ ਸੁਜਾਖੇ ਨੇ। ਔਰ ਫਿਰ ਹੁਣ ਇੱਕ ਰੀਸੈਂਟ ਤੁਸੀਂ ਸਟੇਟਮੈਂਟ ਸੁਣੀ ਹੋਣੀ ਹੈ ਕਿ ਕੇਂਦਰ ਦੀ ਸਰਕਾਰ ਨੇ ਸਾਡਾ ਜੂਨ ਜੁਲਾਈ ਦਾ ਜਿਹੜਾ ਕੋਟਾ ਜਿਹੜਾ ਹੈਗਾ ਉਹ 35 ਲੱਖ ਬੰਦਿਆਂ ਦਾ ਘਟਾ ਕੇ ਕੀਤਾ। This is the latest statement of the government. 25-26, ਯਾਨੀ ਕਿ ਹੁਣ ਕਿੰਨੇ ਮਹੀਨੇ ਹੋਏ? 4 ਮਹੀਨੇ ਹੋਏ ਨਾ ਜੀ, ਅਪ੍ਰੈਲ, ਮਈ, ਜੂਨ, ਜੁਲਾਈ। 3,74,146 ਮੀਟ੍ਰਿਕ ਟਨ ਹੁਣ ਤੱਕ ਇਹਨਾਂ ਨੂੰ ਐਲੋਕੇਟ ਹੋ ਚੁੱਕਾ ਹੈ। ਔਰ ਆ ਜੂਨ ਅਗਸਤ ਦੇ ਵਿੱਚ 1,74,000, ਜਿਹੜੀ ਲਾਸਟ ਜਿਹੜੀ ਹੈਗੀ ਹੈ, 1,74,000 ਮੀਟ੍ਰਿਕ ਟਨ ਜਿਹੜਾ ਹੈਗਾ ਇਹਨਾਂ ਕੋਲੋਂ ਰਾਸ਼ਨ ਪਹੁੰਚ ਗਿਆ। ਕਿਹੜਾ ਰਾਸ਼ਨ ਕੱਟਿਆ ਗਿਆ ਜੀ ਇਹਦੇ ਚ, ਦੱਸੋ ਮੈਨੂੰ? ਐਡਾ ਹਾਊ ਤੋਬਾ ਮਚਾਇਆ BJP ਨੇ, ਰਾਸ਼ਨ ਕੱਟਤੇ ਜੀ, ਰਾਸ਼ਨ ਚੋਰ ਹੋ ਗਈ। ਉਹ ਰਾਸ਼ਨ ਚੋਰ ਤੇ ਤੁਸੀਂ ਹੋ ਬਾਈ।
ਚੋਰ ਮਚਾਏ ਸ਼ੋਰ। ਹੁਣ ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਇਹ ਦੇਖਿਆ ਹੈ ਕਿ ਲਗਾਤਾਰ ਰਾਸ਼ਨ ਦਾ ਜਿਹੜਾ ਹੈਗਾ ਐਲੋਕੇਸ਼ਨ ਇਹਨਾਂ ਨੂੰ ਵੱਧਦੀ ਪਈ ਹੈ, ਤੇ ਮੈਨੂੰ ਹੁਣ ਜਵਾਬ ਇਹ ਦੇਣ, ਹੁਣ ਇਹਨਾਂ ਦੀ ਚੋਰੀ ਮੈਂ ਫੜਦਾ, ਜਿਹੜੇ ਡੁਪਲੀਕੇਟ ਬੈਨੀਫੀਸ਼ੀਅਰੀਜ਼ ਨੇ ਉਹਨਾਂ ਦਾ ਉਹ ਰਾਸ਼ਨ ਜਿਹੜਾ ਇੱਕ ਨੈਚੁਰਲੀ ਇੱਕ ਵਾਰੀ ਰਾਸ਼ਨ ਤੇ ਮਿਲ ਗਿਆ ਤੇ ਹੋ ਗਿਆ, ਉਹ ਰਾਸ਼ਨ ਕਿੱਥੇ ਗਿਆ? ਕਿਹੜੇ ਮੰਤਰੀ ਦੀ ਕੋਠੀ 'ਚ ਗਿਆ ਤੇ ਕਿਹੜੇ ਸੰਤਰੀ ਦੀ ਕੋਠੀ 'ਚ ਗਿਆ ਤੇ ਕਿਹੜੇ ਐਮਐਲਏ ਦੀ ਕੋਠੀ 'ਚ ਗਿਆ, ਕਿਹੜੇ ਰਾਸ਼ਨ ਡਿਪੂ ਦੇ ਹੋਲਡ ਗਿਆ? ਇਹ ਸਰਕਾਰ ਨੂੰ ਦੱਸਣਾ ਪਏਗਾ, ਭਗਵੰਤ ਮਾਨ ਨੂੰ। 21,317 ਲੋਕਾਂ ਨੇ ਜਿਹੜਾ ਪਿਛਲੇ ਇੱਕ ਸਾਲ 'ਚ ਰਾਸ਼ਨ ਨਹੀਂ ਲਿੱਤਾ, ਰਾਸ਼ਨ ਹੋਲਡਰਸ ਨੇ, ਉਹਨਾਂ ਦਾ ਜਿਹੜਾ ਰਾਸ਼ਨ ਆਇਆ ਸੀ ਉਹ ਕਿੱਥੇ ਹੈ? ਕੌਣ ਚੋਰੀ ਕਰਕੇ ਲੈ ਗਿਆ ਉਹ ਰਾਸ਼ਨ? ਭਗਵੰਤ ਮਾਨ, ਮੰਤਰੀ, ਸੰਤਰੀ, ਐਮਐਲਏ ਦੱਸਣ, ਇਸ ਗੱਲ ਦਾ ਜਵਾਬ ਦੇਣ। 7511 ਜਿਹੜੇ ਬੈਨੀਫੀਸ਼ੀਅਰੀਜ਼ ਮਰ ਚੁੱਕੇ ਨੇ, ਉਹਨਾਂ ਦਾ ਰਾਸ਼ਨ ਕਿਹਨੇ ਖਾਧਾ? ਦਿੱਲੀ ਵਾਲੇ ਤਾਂ ਨਹੀਂ ਖਾ ਗਏ? ਇਹਦਾ ਜਵਾਬ ਭਗਵੰਤ ਮਾਨ ਨੂੰ ਦੇਣਾ ਪਏਗਾ। ਤੁਸੀਂ ਤੇ ਸਾਡੇ ਤੇ ਦੋਸ਼ ਲਾਉਂਦੇ ਹੋ ਕਿ ਅਸੀਂ ਰਾਸ਼ਨ ਕੱਟ ਲਿਆ, ਕਰ ਲਿਆ, ਅਸੀਂ ਤੇ ਫਿਗਰਸ ਨਾਲ ਦੱਸਤਾ ਕਿ ਤੁਹਾਡੇ ਕੋਲ ਕੋਈ ਰਾਸ਼ਨ, ਇੱਕ ਵੀ ਬੰਦੇ ਦਾ ਰਾਸ਼ਨ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਚ ਆਈ ਹੈ, ਇੱਕ ਵੀ ਬੈਨੀਫੀਸ਼ੀਅਰੀ ਦਾ ਰਾਸ਼ਨ ਨਹੀਂ ਕੱਟਿਆ ਗਿਆ। 100% ਰਾਸ਼ਨ ਜਿਹੜਾ ਹੈਗਾ ਮੁਹੱਈਆ ਕਰਾਇਆ ਜਾ ਰਿਹਾ ਹੈ। ਜੇ ਕਿਤੇ ਹੇਰਾਫੇਰੀ ਹੋ ਰਹੀ ਹੈ, ਉਹ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਪਈ ਹੈ। ਜੇ ਚੋਰੀ ਕਰ ਰਹੀ ਹੈ ਰਾਸ਼ਨ ਦੀ, ਤੇ ਉਹ ਭਗਵੰਤ ਮਾਨ ਔਰ ਉਹਨਾਂ ਦੀ ਸਰਕਾਰ ਕਰ ਰਹੀ ਹੈ ਚੋਰੀ ਰਾਸ਼ਨ ਦੀ। ਇਹ ਲੋਕਾਂ ਨੂੰ ਪੁੱਛਣਾ ਪਏਗਾ ਇਹਨਾਂ ਨੂੰ ਕਿ ਸਾਡਾ ਉਹ ਰਾਸ਼ਨ ਕਿੱਥੇ ਹੈ, ਸਰਕਾਰ ਦਾ ਉਹ ਰਾਸ਼ਨ ਕਿੱਥੇ ਗਿਆ? ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖੀਆਂ ਨੇ। ਔਰ ਜਿਹੜਾ e-KYC ਦਾ ਇਸ਼ੂ ਹੈ, ਉਹ Supreme Court ਦੀਆਂ ਗਾਈਡਲਾਈਨਸ ਨੇ, ਸਮੇਂ-ਸਮੇਂ ਸਿਰ ਕੋਰਟ ਦੀਆਂ ਤਰੀਕਾਂ ਪੈਂਦੀਆਂ ਰਹੀਆਂ ਨੇ, ਇਸ ਕਰਕੇ ਉਹ ਟਾਈਮ ਡੇਟਸ ਤੈਅ ਹੁੰਦੀਆਂ ਰਹੀਆਂ ਨੇ ਔਰ ਹੁਣ 30 ਸਤੰਬਰ ਤੱਕ ਕੀਤਾ ਗਿਆ। ਇਹ ਕਹਿੰਦੇ ਸਾਨੂੰ 6 ਮਹੀਨੇ, ਜੇ ਅੱਗੇ 31 ਐਕਸਟੈਂਸ਼ਨਾਂ ਹੋ ਚੁੱਕੀਆਂ ਨੇ ਤੇ 32ਵੀਂ ਐਕਸਟੈਂਸ਼ਨ ਵੀ ਹੋ ਜਾਏਗੀ। ਇਹ ਚ ਹਾਏ ਤੋਬਾ ਮਚਾਉਣ ਦੀ ਕੀ ਹੈ? ਬਜਾਏ ਇਹਦੇ ਕਿ ਤੁਸੀਂ ਆ ਕੇ ਹਾਏ ਤੋਬਾ ਮਚਾਉਂਦੇ, ਤੁਸੀਂ ਸਰਕਾਰ ਨੂੰ ਲਿਖ ਸਕਦੇ ਸੀਗੇ ਜੀ ਸਾਨੂੰ ਅਸੀਂ 90% ਕਰ ਲਿਆ, 10% ਰਹਿੰਦਾ, ਸਾਨੂੰ ਥੋੜ੍ਹੀ ਜਿਹੀ ਹੋਰ ਦੇ ਦਿਓ, ਸਾਡੇ ਫਲੱਡਸ ਆ ਗਏ ਨੇ, ਸਾਡੇ ਹੋਰ ਕੰਮ ਨੇ ਜੀ। ਅੱਗੇ ਵੀ ਤੇ ਹੋਈਆਂ ਨੇ 31 ਐਕਸਟੈਂਸ਼ਨਾਂ, ਇੱਕ ਐਕਸਟੈਂਸ਼ਨ ਹੋਰ ਹੋ ਜਾਂਦੀ, ਲੇਕਿਨ ਹਾਏ ਤੋਬਾ ਕਿਉਂ?